ਉਹਨਾਂ ਦੇ ਚਰਨਾਂ ਤੱਕ ਜਾਵੇ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ ਜੈ, ਗੁਰਦੇਵ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇੱਥੇ ਦੀ ਪ੍ਰਬੰਧਕ ਕਮੇਟੀ ਦਾ, ਸਤਿਗੁਰੂ ਰਵਿਦਾਸ ਗੁਰੂ ਘਰ ਦੀ ਇਸ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਬਹੁਤ ਸੋਹਣਾ ਗੁਰੂ ਘਰ ਇੱਥੇ ਬਣਾਇਆ। ਔਰ ਦੂਸਰਾ ਧੰਨਵਾਦ ਸਾਡੇ ਗੁਰਮੁਖ ਜੀ ਦਾ, ਜੋ ਐਡੇ ਦੂਰ ਦੁਰਾਡੇ ਇਲਾਕੇ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਤੇ ਮਿਸ਼ਨ ਤੇ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗੇ ਹੋਏ ਨੇ। ਔਰ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਵੀ ਆਪਾਂ ਵੀ ਇੱਥੇ ਕਮਰਾ ਲੈ ਲਈਏ, ਆ ਕੇ ਇੱਥੇ ਰਹੀਏ, ਇੰਨਾ ਵਧੀਆ ਇਹਨਾਂ ਨੇ ਬਣਾਇਆ ਹੋਇਆ, ਕਿਉਂਕਿ ਸ਼ਹਿਰਾਂ ਦੀ ਜ਼ਿੰਦਗੀ ਤੇ ਇੱਥੇ ਦੀ ਜ਼ਿੰਦਗੀ 'ਚ ਬਹੁਤ ਫਰਕ ਹੈ। ਔਰ ਤੁਸੀਂ ਇਸ ਜਗ੍ਹਾ ਦੇ ਉੱਪਰ ਰਹਿ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੰਨਾ ਸੁੰਦਰ ਗੁਰੂ ਘਰ ਬਣਾਇਆ, ਲੈਂਟਰ ਬਹੁਤ ਵਧੀਆ ਪਾਇਆ। ਇੱਥੇ ਦੇ ਨਗਰ ਦੇ ਉਸ ਬੱਚੇ ਬੱਚੇ ਦਾ ਬਹੁਤ ਬਹੁਤ ਧੰਨਵਾਦ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੇ ਨਾਲ ਲੱਗੇ ਹੋਏ ਨੇ। ਅਸੀਂ ਕੋਈ ਆਪ ਜੀ ਦੇ ਕੋਲ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਲੈ ਕੇ ਆਏ ਆ ਕਿ ਜਿਹੜਾ ਛੇ ਸੌ ਅੜਤਾਲੀ ਸਾਲ ਤੋਂ ਚੱਲ ਰਿਹਾ ਹੈ, ਪਰ ਅਟਲ ਸੱਚਾਈ ਹੈ, ਉਹ ਚੱਲੀ ਜਾਣਾ ਹੈ। ਔਰ ਵਧਾਈ ਦੇ ਪਾਤਰ ਤੁਸੀਂ ਲੋਕ ਹੋ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਸ ਬਾਣੀ ਦੇ ਕੱਲੇ ਕੱਲੇ ਅੱਖਰ ਨੂੰ ਆਪਣੇ ਮਨਾਂ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਪਰੋ ਕੇ ਰੱਖਿਆ ਹੈ। ਉਹ ਮਾਲਾ ਅੱਜ ਤੱਕ ਤੁਸੀਂ ਟੁੱਟਣ ਨਹੀਂ ਦਿੱਤੀ। ਔਰ ਮੈਂ ਜਦੋਂ ਆ ਰਿਹਾ ਸੀ ਤਾਂ ਦੇਖਿਆ ਸਾਡੀਆਂ ਬੀਬੀਆਂ ਕੀਰਤਨ ਕਰ ਰਹੀਆਂ ਸੀ, ਪਰ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਦੇ ਹੋ। ਕਹਿੰਦੇ ਮੈਂ ਹਮੇਸ਼ਾ ਇੱਕ ਜਗ੍ਹਾ ਗੱਲ ਜਾ ਕੇ ਗੱਲ ਇਹ ਕਹਿੰਦਾ ਹੁੰਦਾ ਵੀ ਬਾਣੀ ਲਿਆ ਕੇ ਰੱਖਣ ਦੇ ਨਾਲ ਉਸਦੇ ਵਿੱਚੋਂ ਪ੍ਰਚਾਰ ਨਹੀਂ ਨਿਕਲਣਾ, ਉਸ ਦੇ ਵਿੱਚੋਂ ਗਿਆਨ ਨਹੀਂ ਨਿਕਲਣਾ। ਬਾਣੀ ਪੜ੍ਹ ਕੇ ਉਹਦੇ ਵਿੱਚੋਂ ਗਿਆਨ ਆਉਣਾ। ਜਦ ਤੱਕ ਆਪਾਂ ਪੜ੍ਹਾਂਗੇ ਨਾ, ਲਿਖਾਂਗੇ ਨਾ। ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਸਾਡੇ ਦਿਲਾਂ ਦੇ ਵਿੱਚ ਨੇ, ਬਾਣੀ ਦੇ ਵਿੱਚ, ਇਸ ਕਰਕੇ ਨੇ ਉਹਨਾਂ ਨੇ ਬਾਣੀ ਲਿਖੀ ਸੀਗੀ। ਜੇ ਬਾਣੀ ਨਾ ਲਿਖੀ ਹੁੰਦੀ ਤਾਂ ਆਪਾਂ ਜਿੱਦਾਂ ਆਪਣੇ ਆਪਣੇ ਅਹ, ਦਾਦੇ ਪੜਦਾਦੇ ਤੋਂ ਇਲਾਵਾ ਬਾਕੀ ਗਾਂਹ ਸਾਰੇ ਭੁੱਲ ਗਏ, ਇਸ ਤਰ੍ਹਾਂ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਭੁੱਲ ਜਾਣਾ ਸੀਗਾ। ਪਰ ਤੁਸੀਂ ਬੜੇ ਵਧਾਈ ਦੇ ਪਾਤਰ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਅੱਜ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਹੋ, ਬਾਬਾ ਜੀ ਗੁਰਮੁਖ ਦਾਸ ਜੀ। ਪਰ ਮੈਂ ਬੇਨਤੀ ਕਰਾਂ ਵੀ ਤੁਹਾਡੇ ਸਾਰੇ ਤੋਂ ਕਾਂਸ਼ੀਪੁਰਾ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੇ ਕੌਣ ਕੌਣ ਗਿਆ? ਹੱਥ ਖੜੇ ਕਰਕੇ ਦੱਸੋ ਜਰਾ ਮਾੜਾ ਜਿਹਾ। ਵਾਹ ਜੀ ਵਾਹ। ਪਰ ਜਿਹੜੇ ਅਜੇ ਨਹੀਂ ਗਏ, ਉਹਨਾਂ ਨੂੰ ਵੀ ਬੇਨਤੀ ਹੈ ਜੀ, ਜੇ ਸਤਿਗੁਰਾਂ ਦੀ ਰੰਬੀ ਦੀ ਪਾਵਰ ਦੇਖਣੀ ਤਾਂ ਉੱਥੇ ਜਾ ਕੇ ਦੇਖਿਓ, ਸਤਿਗੁਰਾਂ ਦੀ ਆਰ ਦੀ ਪਾਵਰ ਦੇਖਣੀ ਤਾਂ ਉੱਥੇ ਜਾ ਕੇ ਦੇਖਿਓ, ਸਤਿਗੁਰ ਦੀ ਜੇ ਪੱਥਰੀ ਧਰਤੀ ਦੇਖਣੀ ਤਾਂ ਉੱਥੇ ਜਾ ਕੇ ਦੇਖਿਓ। ਕਹਿੰਦੇ ਉਹ ਧਰਤੀ ਭਾਗਾਂ ਵਾਲੀ ਜਿੱਥੇ ਸਤਿਗੁਰ ਚਰਨ ਪਾਏ। ਉਹ ਸਤਿਗੁਰਾਂ ਦੇ ਚਰਨ ਉੱਥੇ ਅਜੇ ਤੱਕ ਪਏ, ਹਲੇ ਵੀ ਉਹ ਪਾਵਰ ਉੱਥੇ ਚੱਲ ਰਹੀ ਹੈ। ਉੱਥੇ ਜਾ ਕੇ ਬੰਦਾ ਜਿੰਨਾ ਮਰਜ਼ੀ ਬਿਮਾਰ ਹੋਵੇ, ਜਿੰਨਾ ਮਰਜ਼ੀ ਸੀਰੀਅਸ ਹੋਵੇ, ਉੱਥੇ ਜਾ ਕੇ ਬੈਠ ਜਾਵੇ, ਬਸ ਸਤਿਗੁਰ ਇੰਨੀ ਪਾਵਰ ਆ। ਗੁਰਮੁਖ ਦਾਸ ਜੀ ਉੱਥੇ ਰਹਿ ਕੇ ਆਏ, ਇਹਨਾਂ ਨੂੰ ਪੁੱਛੋ ਕਿਤੇ। ਪਰ ਅਸੀਂ ਇਹਨਾਂ ਨਾਲ ਬਹੁਤ ਵੱਡੀ ਵੱਡੀ ਸੇਵਾਵਾਂ ਉੱਥੇ ਕੀਤੀਆਂ। ਇਹਨਾਂ ਨੇ ਰੋਜ਼ ਕਿਤੇ ਨਾ ਕਿਤੇ ਲੈ ਕੇ ਚਲੇ ਜਾਣਾ, ਅੱਜ ਆਪਾਂ ਆਹ ਕਾਰਜ ਕਰਨੇ, ਵ- ਦੂਜੇ ਕਾਰਜ ਕਰਨੇ। ਕਈ ਵਾਰੀ ਤਾਂ ਕਹਿੰਦੇ ਸੀ ਆਪਾਂ ਘਾਹ ਖੋਦਣ ਚੱਲੀਏ। ਕਈ ਕੰਮ ਕਰਾਏ ਜੀ ਇਹਨਾਂ ਨੇ ਸਾਡੇ ਨਾਲ ਉੱਥੇ ਬਹੁਤ। ਮਤਲਬ ਇੱਥੋਂ ਨਿਕਲ ਕੇ ਇਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ, ਜਿਹਦੀ ਬਾਣੀ ਨੂੰ ਆਪਣੇ ਦਿਲਾਂ 'ਚ ਵਸਾਇਆ। ਜੇ ਮੇਰੇ ਖਿਆਲ 'ਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸ਼ਾਇਦ ਹੀ ਕੋਈ ਨਹੀਂ ਜਿਹੜਾ ਨਹੀਂ ਜਾਣਦਾ ਹੋਊਗਾ ਵੀ ਗੁਰਮੁਖ ਦਾਸ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੇ ਪ੍ਰਚਾਰ ਪ੍ਰਸਾਰ ਵਾਸਤੇ ਲੱਗੇ ਹੋਏ ਨੇ। ਪਰ ਅਸੀਂ ਗੱਲ ਕਰੀਏ, ਮੇਨ ਮੁੱਦੇ ਤੇ ਆਈਏ, ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ, ਜੋ ਕਿ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਇੱਕ ਸੋਚ ਸੀਗੀ ਕਿ ਘਰ ਘਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਸਰੂਪ ਲੱਗਣਾ ਚਾਹੀਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਹ ਬਾਣੀ ਦੀ ਬਾਣੀ ਘਰ ਘਰ ਜਾਣੀ ਚਾਹੀਦੀ। ਉਹ ਲੈ ਕੇ ਜਦੋਂ ਉਹਨੇ ਜ਼ਾਲਮ ਲੋਕਾਂ ਨੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਬਿਆਨਾਂ ਦੀ ਧਰਤੀ ਦੇ ਉੱਪਰ ਗੋਲੀਆਂ ਚਲਾਈਆਂ, ਜਿਹਦੇ ਵਿੱਚ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾ- ਰਾਮਾਨੰਦ ਮਹਾਰਾਜ ਜੀ ਸ਼ਹੀਦ ਹੋ ਗਏ। ਕਿਉਂਕਿ ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੀ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਹਮੇਸ਼ਾ ਬਾਣੀ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕੀਤਾ। ਪਰ ਜਦੋਂ ਉਹ ਪ੍ਰਚਾਰ ਦੇ ਵਾਸਤੇ ਬੈਠ ਜਾਂਦੇ ਸਨ ਤਾਂ ਸਮੇਂ ਦਾ ਪਤਾ ਨਹੀਂ ਲੱਗਦਾ ਸੀ। ਪਰ ਉਹ ਜ਼ਾਲਮ ਲੋਕਾਂ ਨੇ, ਸਾਨੂੰ ਵੱਖਰਾ ਕਿਉਂ ਹੋਣਾ ਪਿਆ? ਉਹਨਾਂ ਜ਼ਾਲਮ ਲੋਕਾਂ ਨੇ ਸਾਡੇ ਮਹਾਂਪੁਰਸ਼ਾਂ ਤੇ ਅਤਿਆਚਾਰ ਕੀਤਾ, ਗੋਲੀਆਂ ਚਲਾਈਆਂ। ਵੱਡੇ ਮਹਾਰਾਜ ਜੀ ਸਤ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਅੱਜ ਸਾਨੂੰ ਜੋ ਧਰਮ ਮਿਲਿਆ ਰਵਿਦਾਸੀਆ ਧਰਮ, ਔਰ ਸਾਨੂੰ ਸਾਰੇ ਕਾਰਜ ਅੰਮ੍ਰਿਤ ਅੰਮ੍ਰਿਤ ਬਾਣੀ ਦੇ ਨਾਲ ਕਰਨੇ ਚਾਹੀਦੇ ਨੇ, ਕਿਉਂਕਿ ਉਹਦੇ ਵਿੱਚ ਸਤਿਗੁਰਾਂ ਰਵਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਇੱਕ ਸਾਨੂੰ ਆਜ਼ਾਦੀ ਹੈ। ਤੁਸੀਂ ਨੰਗੇ ਸਿਰ ਆ ਜਾਓ, ਤੁਹਾਡੀ ਸ਼ਰਧਾ, ਜਿੱਦਾਂ ਵੀ ਤੁਹਾਡੀ ਸ਼ਰਧਾ ਉੱਦਾਂ ਆ ਸਕਦੇ ਹੋ ਤੁਸੀਂ, ਸਾਨੂੰ ਕੋਈ ਉਹ 'ਚ ਬਜੋਗਰੀ ਨਹੀਂ ਹੈਗੀ। ਤੇ ਜਿੰਨੇ ਵੀ ਸਾਨੂੰ ਕਾਰਜ ਨੇ ਉਹ ਅੰਮ੍ਰਿਤ ਬਾਣੀ ਦੇ ਨਾਲ ਕਰਨੇ ਚਾਹੀਦੇ ਨੇ, ਕਿਉਂਕਿ ਜੇ ਅਸੀਂ ਵੱਖ-ਵੱਖ ਡੇਰਿਆਂ 'ਚ ਵੀ ਚਲੇ ਜਾਈਏ, ਕਿਸੇ ਹੋਰ ਪਾਸੇ ਵੀ ਚਲੇ ਜਾਈਏ, ਤੇ ਮੈਨੂੰ ਤੁਸੀਂ ਦੱਸ ਸਕਦੇ ਹੋ ਵੀ ਜੇ ਕੋਈ ਵੀ ਬੰਦਾ ਜਿੰਨੇ ਵੀ ਰਵਿਦਾਸੀਆ ਕੌਮ ਦੇ ਡੇਰਿਆਂ ਨੂੰ ਛੱਡ ਕੇ ਜਾਂ ਕਿਸੇ ਹੋਰ ਡੇਰੇ ਦੇ ਵਿੱਚ ਜਾਂਦਾ ਆ, ਹੁਣ ਆਪਣੇ ਲੜਕੀਆਂ ਦੇ ਵਿਆਹ ਦੂਜੀ ਧਰਮ ਦੇ ਲੋਕਾਂ ਨਾਲ ਕਰਾਏ ਹੋਣ, ਕੋਈ ਹੱਥ ਖੜਾ ਕਰਕੇ ਕਹਿ ਦੇਵੇ ਵੀ ਮੇਰੀ ਕੁੜੀ ਦਾ ਵਿਆਹ ਦੂਜੇ ਧਰਮ 'ਚ ਚਲਾ ਗਿਆ, ਬਾਹਮਣਾਂ ਨਾਲ ਹੋ ਗਿਆ, ਸਰਦਾਰਾਂ ਨਾਲ ਹੋ ਗਿਆ। ਜਦੋਂ ਵਿਆਹ ਦੀ ਗੱਲ ਆਉਂਦੀ, ਉੱਥੇ ਫਿਰ ਇਹੀ ਚੀਜ਼ ਦੇਖੀ ਜਾਂਦੀ, ਤੁਹਾਡਾ ਗੋਤ ਕੀ ਆ, ਤੁਹਾਡਾ ਧਰਮ ਕੀ ਆ, ਤੁਹਾਡੀ ਕਾਸਟ ਕੀ ਆ। ਜੇ ਤਾਂ ਹੋਵੇ ਨਾ ਅਸੀਂ ਕ੍ਰਿਸਚਨ ਬਣ ਜਾਈਏ ਜਾਂ ਕਿਸੇ ਹੋਰ ਧਰਮ 'ਚ ਚਲੇ ਗਏ, ਸਾਡਾ ਸਾਰਾ ਕੁਝ ਖਤਮ ਹੋ ਜਾਣਾ ਚਾਹੀਦਾ।
ਫਿਰ ਵੀ ਤੁਸੀਂ ਸੋ ਸਾਰਾ ਸਾਲ ਸਦੀਆਂ ਸਦੀਆਂ ਸੇਵਾ ਕਰ ਲਓ, ਪਰ ਜਦੋਂ ਆਪਣੇ ਬੱਚਿਆਂ ਦੀ ਵਿਆਹ ਦੀ ਗੱਲ ਹੋਣੀ ਜਾਂ ਤੁਹਾਡੀ ਮੌਤ ਹੋਣੀ ਆ, ਆਪਾਂ ਇੱਕ ਨਾ ਇੱਕ ਦਿਨ ਸਾਰਿਆਂ ਨੇ ਜਾਣਾ ਹੀ ਆ, ਉੱਥੇ ਫਿਰ ਇਹੀ ਕਹਿਣਾ, ਯਾਰ ਬਾਬਾ ਜੀ ਨੂੰ ਸੱਦ ਲਓ, ਗੁਰੂ ਰਵਿਦਾਸ ਗੁਰਦੁਆਰੇ ਨੂੰ ਸੱਦ ਲਓ ਜੀ, ਬਾਬੇ ਨੇ ਅਰਦਾਸ ਕਰਨੀ ਆ, ਸੋਲਾਂ ਪੜ੍ਹਨਾ, ਬਾਬੇ ਨੂੰ ਸੱਦ ਲਓ। ਫਿਰ ਜੇ ਤੁਸੀਂ ਮਰਨ ਤੋਂ ਬਾਅਦ ਵੀ ਗੁਰੂ ਰਵਿਦਾਸ ਦੇ ਲੜ ਲੱਗਣਾ, ਜੀਂਦੇ ਜੀ ਲੱਗੋ, ਚਾਰ ਚੀਜ਼ਾਂ ਸਿੱਖੋਗੇ ਤਾਂ ਸਹੀ। ਔਰ ਅਸੀਂ ਮਰਨ ਤੋਂ ਬਾਅਦ ਮਰਨ ਤੋਂ ਬਾਅਦ ਜੇ ਉਸ ਧਰਮ ਦੇ ਵਿੱਚ ਹੀ ਰਹਿਣਾ ਤੇ ਆਪਾਂ ਫਿਰ ਉਸ ਜੀਂਦੇ ਜੀ ਉਸ ਧਰਮ ਨੂੰ ਕਿਉਂ ਨਾ ਅਡੋਪਟ ਕਰੀਏ? ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਰਵਿਦਾਸੀਆ ਧਰਮ ਹੁਣ ਤੋਂ ਨਹੀਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਬਾਣੀ ਲਿਖ ਗਏ ਉਦੋਂ ਹੀ ਸ- ਉਦੋਂ ਤੋਂ ਰਵਿਦਾਸੀਆ ਧਰਮ ਚੱਲ ਰਿਹਾ ਔਰ ਸਾਨੂੰ ਰਵਿਦਾਸੀਆ ਧਰਮ ਦੇ ਨਾਲ ਜੁੜਨਾ ਚਾਹੀਦਾ। ਔਰ ਮੈਂ ਅੱਜ ਅਸੀਂ ਇੱਕ ਸੰਦੇਸ਼ ਲੈ ਕੇ ਆਏ ਹਾਂ, ਬਾਅਦ ਚ ਦੱਸਾਂਗੇ। ਬਹੁਤ ਵੱਡਾ ਸੰਦੇਸ਼ ਆਪ ਜੀ ਨੂੰ ਸਾਡੇ ਡਾਕਟਰ ਸਾਹਿਬ ਆਪ ਜੀ ਦੇ ਨਾਲ ਜਾਣੂ ਕਰਾਉਣਗੇ। ਜਤਿੰਦਰ ਬੱਦਨ ਜੀ ਸਾਡੇ ਪ੍ਰਧਾਨ ਸਾਹਿਬ ਹੁਸ਼ਿਆਰਪੁਰ ਤੋਂ, ਉਹ ਜਾਣੂ ਕਰਾਉਣਗੇ ਕਿ ਬਹੁਤ ਵੱਡਾ ਸੰਦੇਸ਼ ਜੋ ਹਜ਼ੂਰ ਮਹਾਰਾਜ ਜੀ ਇੱਕ ਸੌ ਅੱਠ ਸਤ- ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦਾ ਹੈ, ਆਪ ਜੀ ਨੂੰ ਦੱਸ ਕੇ ਜਾਣਗੇ। ਉਸ ਤੋਂ ਬਾਅਦ ਜ਼ਰੂਰ ਤੁਸੀਂ ਇਸ ਬੰਦੇ ਦੀ ਹੈਲਪ ਕਰਨੀ, ਇਸ ਬੰਦੇ ਦੇ ਨਾਲ ਜੁੜ ਕੇ ਘਰ ਘਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ। ਮੈਂ ਇਹਨਾਂ ਹੀ ਗੱਲਾਂ ਦੇ ਨਾਲ ਆਪਣੀ।